ਇਹ ਸਾਰੇ ਬਹਾਨੇ ਨਾ ਬਣਾਓ ਤੁਸੀਂ ਮੇਰੇ ਤੱਕ ਪਹੁੰਚਣ ਨੂੰ। ਇਹ ਸਾਰੇ ਇਸ਼ੂਜ਼ ਜੇ ਸਿੱਟ ਬਣੀ ਆ 328 ਸਰੂਪਾਂ ਵਾਲੇ ਮਸਲੇ 'ਚ, ਠੀਕ ਹੈ, ਪਰ ਜਿਹੜੇ ਬੰਦਿਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, 328 ਸਰੂਪਾਂ ਬਾਰੇ ਤਾਂ ਪੁੱਛਗਿੱਛ ਹੀ ਨਹੀਂ ਕੀਤੀ ਜਾ ਰਹੀ। ਸਰਦਾਰ ਸੁਖਬੀਰ ਸਿੰਘ ਬਾਦਲ ਬਾਰੇ ਦੱਸੋ ਸਾਨੂੰ ਕੀ ਹੈ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦੇ ਫਿਰ ਇੰਨੀ ਖੇਚਲ ਕਿਉਂ ਕਰੀ ਜਾਂਦੇ ਹੋ, ਮੈਂ ਹੀ ਆ ਗਿਆ। ਮੈਨੂਫੈਕਚਰ ਕਰ ਰਹੇ ਹੋ ਤੁਸੀਂ ਚੀਜ਼ਾਂ, ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਹੋ, ਲੋਕਾਂ ਨੂੰ ਖੱਜਲ ਕਰ ਰਹੇ ਹੋ, ਤੇ ਜਿਹੜੇ ਏਜੰਡੇ ਤੇ ਤੁਹਾਨੂੰ ਚੱਲਣਾ ਚਾਹੀਦਾ ਉਸ ਤੋਂ ਪਾਸੇ ਹਟ ਕੇ ਜੇ ਟਾਰਗੇਟ ਇੱਕੋ ਹੈ, ਸੁਖਬੀਰ ਸਿੰਘ ਬਾਦਲ ਹੈ, ਤੇ ਸੁਖਬੀਰ ਸਿੰਘ ਬਾਦਲ ਖੜਾ ਹੈ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਖੂਨ ਹੈ, ਕਦੇ ਪੁਲਿਸ ਤੋਂ ਕਦੇ ਇਹਨਾਂ ਗੱਲਾਂ ਤੋਂ ਡਰਨ ਵਾਲੇ ਨਹੀਂ ਹੈ। ਅੱਜ ਸਰਕਾਰ ਬੁਖਲਾਹਟ ਚ ਆਈ ਹੋਈ ਹੈ, ਸਰਕਾਰ ਦੇ ਪੈਨਿਕ ਰਿਐਕਸ਼ਨਸ ਹੈ ਸਾਰੇ, ਉਹ ਇਸ ਕਰਕੇ ਹੈ ਕਿ ਅਕਾਲੀ ਦਲ ਦਾ ਉਭਾਰ ਜਿਹੜਾ ਉਹ ਇਸ ਸਰਕਾਰ ਤੋਂ, ਇਹ ਸਰਕਾਰ ਉਸ ਉਭਾਰ ਤੋਂ ਡਰੀ ਹੈ। ਜਿਹੜੀਆਂ ਜ਼ਿੰਮੇਵਾਰੀਆਂ ਸਰਕਾਰਾਂ ਦੀਆਂ ਬਣਦੀਆਂ ਸੀ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹ ਨਿਭਾਈਆਂ, ਚਾਹੇ ਉਹ ਫਲੱਡ ਰਿਲੀਫ ਦੇ ਦੌਰਾਨ ਹੋਵੇ, ਜਿੱਥੇ ਕੇਂਦਰ ਦੀ ਸਰਕਾਰ ਵੀ ਫੇਲ ਹੋਈ, ਜਿੱਥੇ ਸੂਬੇ ਦੀ ਸਰਕਾਰ ਵੀ ਫੇਲ ਹੋਈ, ਲੋਕਾਂ ਨੇ ਇਹ ਮਹਿਸੂਸ ਕੀਤਾ ਜੇ ਪੰਜਾਬ ਦੇ ਨਾਲ ਅੱਜ ਖੜਾ ਔਖੇ ਵੇਲੇ 'ਚ ਤਾਂ ਸੁਖਬੀਰ ਸਿੰਘ ਬਾਦਲ ਖੜਾ ਹੈ। ਉਸ ਤੋਂ ਬਾਅਦ ਤਰਨ ਤਾਰਨ ਦੀ ਚੋਣ ਆਈ, ਲੋਕਾਂ ਨੇ ਬੜਾ ਭਰਵਾਂ ਸਵਾਗਤ ਸਮਰਥਨ ਦਿੱਤਾ, ਇਸ ਗੱਲ ਦੇ ਬਾਵਜੂਦ ਕਿ ਸਰਕਾਰ ਵੱਲੋਂ ਅੰਨ੍ਹਾ ਤਸ਼ੱਦਦ ਅਕਾਲੀ ਦਲ ਦੇ ਵਰਕਰਾਂ ਤੇ ਢਾਇਆ ਗਿਆ। ਉਸ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਚੋਣਾਂ ਆਈਆਂ, ਅਕਾਲੀ ਦਲ ਦਾ ਉਭਾਰ ਉਹਦੇ ਵਿੱਚ ਵੀ ਵੇਖਣ ਨੂੰ ਮਿਲਿਆ। ਸਰਕਾਰ ਇਹਨਾਂ ਗੱਲਾਂ ਤੋਂ ਡਰ ਕੇ ਅੱਜ ਸਾਰੀਆਂ ਬਹਾਨੇ ਜਿਹੜੇ ਮਰਜ਼ੀ ਬਣਾ ਲੈਣ, ਨਿਸ਼ਾਨਾ ਸੁਖਬੀਰ ਸਿੰਘ ਬਾਦਲ ਬਣਾਇਆ ਤੇ ਸੁਖਬੀਰ ਸਿੰਘ ਬਾਦਲ ਕਹਿੰਦਾ ਔਖੇ ਕਿਉਂ ਹੁੰਦੇ ਹੋ, ਮੈਂ ਹੀ ਆ ਜਾਂਦਾ।
ਸਰ, 328 ਸਰੂਪਾਂ ਦਾ ਕੀ
ਜਿਸ ਤਰ੍ਹਾਂ ਤੁਸੀਂ ਖਦਸ਼ਾ ਜਤਾ ਰਹੇ ਹੋ, ਸਪਸ਼ਟ ਲਫ਼ਜ਼ਾਂ ਦੇ ਵਿੱਚ ਇਹ ਕਹਿ ਸਕਦੇ ਹਾਂ ਕਿ
ਇੱਕ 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 ਕਰਕੇ
ਕੀ ਕਨੈਕਸ਼ਨ ਜੋੜਿਆ ਜਾ ਰਿਹਾ ਜੀ?
ਸੁਖਬੀਰ ਸਿੰਘ ਬਾਦਲ ਅਜਿਹਾ ਕਹਿ ਰਹੇ ਨੇ ਕਿ ਅਗਰ ਗ੍ਰਿਫਤਾਰ ਕਰਨਾ ਹੈ ਤੇ ਮੈਨੂੰ ਹੁਣੇ ਕਰ ਲਓ।
ਇੱਕ ਮਿੰਟ ਪਿੱਛੇ ਹੋਇਓ। ਜਦੋਂ ਆ ਹੀ ਗਏ ਜੀ ਇੱਥੇ, ਗ੍ਰਿਫਤਾਰ ਕਰਨਾ ਹੈ, ਕੁਝ ਪੁੱਛਣਾ ਹੈ, ਤੁਹਾਨੂੰ ਕੁਝ ਚਾਹੀਦਾ ਤੇ ਮੈਂ ਬੈਠਾ ਇੱਥੇ। ਲੋਕਾਂ ਨੂੰ ਕਿਉਂ ਤੰਗ ਕਰਦੇ ਹੋ ਯਾਰ ਤੁਸੀਂ, ਠੀਕ ਹੈ ਨਾ?
ਕੀ ਕਨੈਕਸ਼ਨ ਕੀ ਜੋੜਿਆ ਜਾ ਰਿਹਾ
ਰੋਜ਼ ਡਾਇਰੈਕਸ਼ਨਸ ਜਾ ਰਹੀਆਂ ਇੱਥੋਂ, ਦਿੱਲੀ ਵਾਲਿਆਂ ਤੋਂ ਡਾਇਰੈਕਸ਼ਨਸ ਆ ਰਹੀਆਂ, ਦਿੱਲੀ ਵਾਲਿਆਂ ਦੇ ਨੁਮਾਇੰਦੇ ਬੈਠੇ ਆ, ਉਹ ਡਾਇਰੈਕਸ਼ਨਸ ਦੇ ਰਹੇ ਆ। ਉਹ ਡਾਇਰੈਕਸ਼ਨਸ ਪੁਲਿਸ ਹੈੱਡਕੁਆਟਰ ਰਾਹੀਂ ਜੇ ਤੁਸੀਂ ਅਫਸਰਾਂ ਨੂੰ ਥੱਲੇ ਦੇ ਰਹੇ ਹੋ ਤੇ ਫਿਰ ਮੈਂ ਹੀ ਆ ਜਾਂਦਾ ਇੱਥੇ। ਸੋ ਅੱਜ ਸੁਖਬੀਰ ਸਿੰਘ ਬਾਦਲ ਸਾਰੀ ਕੋਰ ਕਮੇਟੀ ਨਾਲ ਇੱਥੇ ਆਏ ਆ ਤੇ ਬੈਠੇ ਆ ਉੱਤੇ ਜੀ।
ਜਿਹੜੇ ਯੂਥ ਦੇ ਵਰਕਰ ਬੁਲਾਏ ਗਏ ਨੇ, ਕਿਆ ਬਾਹਰ ਵੀ ਵਰਕਰ ਜਿਹੜੇ ਨੇ ਬਹਿਣ ਦੀ ਤਿਆਰੀ ਕਰ ਰਹੇ ਨੇ?
ਤਿੰਨ ਹਲਕੇ ਦੇ ਯੂਥ ਨੂੰ ਬੁਲਾਇਆ ਗਿਆ, ਤਿੰਨ ਹਲਕੇ ਦੇ ਯੂਥ ਵਰਕਰ ਬੁਲਾਇਆ ਗਿਆ, ਉਸ ਦਾ ਕੀ ਮਕਸਦ ਸਮਝੇ?
ਕਿਸੇ ਨੂੰ ਬੁਲਾਇਆ ਨਹੀਂ ਗਿਆ, ਜਿਵੇਂ ਜਿਵੇਂ ਮੈਨੂੰ ਵੀ ਨਹੀਂ ਬੁਲਾਇਆ ਗਿਆ, ਜਿਵੇਂ ਜਿਵੇਂ ਪਤਾ ਲੱਗ ਰਿਹਾ ਕਿਸੇ ਨੂੰ ਤੁਹਾਡੇ ਮਾਧਿਅਮ ਰਾਹੀਂ ਲੋਕ ਆਪ ਆ ਰਹੇ ਆ ਯਾਰ। ਕਿਸੇ ਦੇ ਬੁਲਾਇਆ ਭਰਾ ਕੋਈ ਨਹੀਂ ਆਉਂਦਾ। ਜਿੱਥੇ ਕੋਈ ਪ੍ਰੇਮ ਪਿਆਰ, ਜਿੱਥੇ ਕੋਈ ਸਤਿਕਾਰ ਹੋਵੇ ਕਿਸੇ ਇਨਸਾਨ ਦਾ, ਜਿੱਥੇ ਕਿਸੇ ਦੀ ਕਿਸੇ ਪ੍ਰਤੀ ਕੋਈ ਮੈਂ ਕਹਾਂ ਰਿਸਪੈਕਟ ਹੋਵੇ, ਉੱਥੇ ਲੋਕ ਆਪ ਆਉਂਦੇ ਆ, ਤੁਸੀਂ ਵੇਖੋਗੇ।
ਗੱਡੀਆਂ ਦੀ ਤੈਨਾਤੀ ਹੋ ਗਈ ਹੈ,
DGP ਹੁਣ ਮੁਲਾਕਾਤ ਕਰ ਰਹੇ ਨੇ ਅੰਦਰ
ਹਾਂਜੀ,
ਫੋਰਸ ਦੀ ਜਿਹੜੀ ਤੈਨਾਤੀ ਹੋ ਗਈ ਹੈ।
DGP।
ਇਹ ਕੋਈ ਪਹਿਲੀ ਵਾਰੀ ਹੋਈ ਹੈ? ਮੈਨੂੰ ਮੇਰੀ ਉਮਰ ਕੋਈ ਬਹੁਤੀ ਨਹੀਂ, ਪਰ ਮੈਨੂੰ ਲੱਗਦਾ 200 ਵਾਰੀ ਤਾਂ ਮੈਂ ਜਾ ਆਇਆ ਹੋਊਂਗਾ ਥਾਣੇ। ਕੀ ਫਰਕ ਪੈ ਜਾਣਾ ਜੀ? ਬੱਸਾਂ ਲਾ ਲਓ, ਟਰੱਕ ਲਾ ਲਓ, ਟੈਂਕ ਲਾ ਲਓ ਯਾਰ, ਠੀਕ ਹੈ ਨਾ? ਲੜਾਈ ਲੜਾਂਗੇ ਪੰਜਾਬ ਦੀ। ਸਾਲ ਰਹਿ ਗਿਆ, 5 ਸਾਲ ਕਾਂਗਰਸ ਦੀ ਸਰਕਾਰ ਨੇ ਜ਼ੋਰ ਲਾ ਲਿਆ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰਨ ਤੇ, ਹਰ ਤਰੀਕੇ ਦਾ ਵਸੀਲਾ ਵਰਤਿਆ, ਪਰਸਨਲ ਟਾਰਗੇਟਸ ਵੀ।